ਜ਼ਿਲ੍ਹਾ ਕਪੂਰਥਲਾ ਦੇ ਮਸ਼ਹੂਰ ਪਿੰਡ ਫੱਤੂਢੀਂਗਾ ਚ ਸਥਿਤ ਪ੍ਰਾਚੀਨ ਠਾਕੁਰਦਵਾਰਾ ਮੰਦਿਰ ਵਿਖੇ ਸ਼ਨੀਵਾਰ ਨੂੰ ਜਨਮਅਸ਼ਟਮੀ ਦਾ ਦਿਹਾੜਾ ਸ਼ਰਧਾਲੂਆਂ ਵੱਲੋਂ ਬੜੀ ਸ਼ਰਧਾ ਅਤੇ ਉਤਸ਼ਾਹ ਨਾਲ ਮਨਾਇਆ ਗਿਆ। ਇਸ ਮੌਕੇ ਪਿੰਡ ਵਾਸੀਆਂ ਨੇ ਕਰੀਬ ਦੋ ਦਿਨ ਪਹਿਲਾਂ ਤੋਂ ਹੀ ਮੰਦਿਰ ਨੂੰ ਫੁੱਲਾਂ ਅਤੇ ਗੁਬਾਰਿਆਂ ਨਾਲ ਸਜਾਇਆ। ਰਾਤ ਨੂੰ ਮੰਦਿਰ ਦੀ ਸਾਰੀ ਇਮਾਰਤ ਨੂੰ ਰੰਗ ਬਿਰੰਗੀ ਬਿਜਲੀ ਨਾਲ ਚੱਲਣ ਵਾਲੀ ਲੜੀਆਂ ਨਾਲ ਰੋਸ਼ਨ ਕੀਤਾ ਗਿਆ। ਮੰਦਿਰ 'ਚ ਭਗਵਾਨ ਸ਼੍ਰੀ ਕ੍ਰਿਸ਼ਨ ਜੀ ਨੂੰ ਸੋਹਣੀ ਪੋਸ਼ਾਕ ਪਹਿਨਾ ਕੇ ਵਿਰਾਜਮਾਨ ਕੀਤਾ ਗਿਆ ਅਤੇ ਉਹਨਾਂ ਮੂਹਰੇ ਵੱਖ-ਵੱਖ ਤਰ੍ਹਾਂ ਦੀ ਮਿਠਾਈ, ਫਲਾਂ ਦਾ ਭੋਗ ਲਵਾਇਆ ਗਿਆ। ਪਿੰਡ ਦੀ ਔਰਤਾਂ ਵੱਲੋਂ ਸਵੇਰ ਅਤੇ ਸ਼ਾਮ ਭਜਨ ਕੀਰਤਨ ਕੀਤਾ ਗਿਆ। ਇਸ ਮੌਕੇ ਅਟੁੱਟ ਲੰਗਰ ਚੱਲਦਾ ਰਿਹਾ। ਪ੍ਰਾਚੀਨ ਠਾਕੁਰਦਵਾਰਾ ਮੰਦਿਰ ਕਮੇਟੀ ਦੇ ਪ੍ਰਧਾਨ ਰਮਨ ਅਰੋੜਾ ਨੇ ਕਿਹਾ ਕਿ ਅਸੀਂ ਭਾਗਾਂ ਵਾਲੇ ਹਾਂ ਕਿ ਇਸ ਇਤਿਹਾਸਿਕ ਮੰਦਿਰ 'ਚ ਭਗਵਾਨ ਕ੍ਰਿਸ਼ਨ ਜੀ ਦਾ ਜਨਮ ਦਿਹਾੜਾ ਮਨਾ ਰਹੇ ਹੈ। ਕਾਫੀ ਅਰਸੇ ਬਾਅਦ ਇਸ ਮੰਦਿਰ 'ਚ ਰੌਣਕ ਦਾ ਮਾਹੌਲ ਹੈ। ਆਉਣ ਵਾਲੀ ਅਗਲੀ ਜਨਮਅਸ਼ਟਮੀ ਤੱਕ ਇਸ ਮੰਦਿਰ ਦੀ ਇਮਾਰਤ ਨੂੰ ਨਵਾਂ ਰੂਪ ਦੇ ਦਿੱਤਾ ਜਾਵੇਗਾ। ਇਸ ਮੌਕੇ ਪਿੰਡ ਵਾਸੀਆਂ ਨੇ ਪ੍ਰਬੰਧਕ ਕਮੇਟੀ ਨੂੰ ਚੁੰਨੀਆਂ ਪਾ ਕੇ ਸਨਮਾਨਿਤ ਕੀਤਾ।
ਰਮਨ ਕੁਮਾਰ।
ਰਮਨ ਜੀ, ਅੱਜ ਤੁਸੀਂ ਪਿੰਡ ਫੱਤੂਢੀਂਗਾ ਵਿਖੇ ਬੜਾ ਇਤਿਹਾਸਕ ਮੰਦਿਰ ਆ ਸ਼੍ਰੀ ਠਾਕੁਰ ਦਵਾਰਾ, ਜਨਮ ਅਸ਼ਟਮੀ ਮਨਾਈ ਜਾ ਰਹੀ ਆ, ਕੀ ਕਹਿਣਾ ਚਾਹੋਗੇ?
ਪਹਿਲਾਂ ਤਾਂ ਜੀ ਪੂਰੇ ਫੱਤੂਢੀਂਗਾ ਪਿੰਡ ਨਿਵਾਸੀਆਂ ਨੂੰ ਔਰ ਕਪੂਰਥਲਾ ਵਾਸੀਆਂ ਨੂੰ ਮੇਰੇ ਦਿਲ ਤੋਂ ਰਾਧਾ ਕ੍ਰਿਸ਼ਨ ਜਨਮ ਅਸ਼ਟਮੀ ਦੀਆਂ ਲੱਖ ਲੱਖ ਮੁਬਾਰਕਾਂ ਔਰ ਸ਼੍ਰੀ ਕ੍ਰਿਸ਼ਨ ਭਗਵਾਨ ਜੀ ਇਸ ਮੰਦਰ ਔਰ ਇਸ ਪਿੰਡ ਦੇ ਸਾਰੇ ਸੇਵਕਾਂ ਸ਼ਰਧਾਲੂਆਂ ਤੇ ਆਪਣੀ ਸਦਾ ਕਿਰਪਾ ਬਣਾਏ ਰੱਖਣ ਜੀ। ਔਰ ਅਸੀਂ ਅੱਜ ਇੱਥੇ ਜਿਹੜੀ ਕ੍ਰਿਸ਼ਨ ਜਨਮ ਅਸ਼ਟਮੀ ਬੜੀ ਧੂਮ-ਧਾਮ ਨਾਲ ਜੋ ਮਨਾਈ ਜਾ ਰਹੀ ਹੈ ਜੀ, ਉਹ ਮਨਾ ਰਹੇ ਹਾਂ ਔਰ ਪ੍ਰਭੂ ਜੀ ਦੇ ਦਰਸ਼ਨ ਕਰਕੇ ਤੇ ਪੂਰਾ ਆਸ਼ੀਰਵਾਦ ਪ੍ਰਾਪਤ ਕਰ ਰਹੇ ਹਾਂ ਜੀ।
ਰਮਨ ਜੀ, ਪਿੰਡ ਵਾਸੀਆਂ ਦਾ ਕਹਿਣਾ ਕਿ ਬੜੇ ਚਿਰਾਂ ਬਾਅਦ ਅੱਜ ਬੜੀ ਰੌਣਕ ਲੱਗੀ ਆ, ਤਿਉਹਾਰ ਮਨਾਇਆ ਜਾ ਰਿਹਾ।
ਬਿਲਕੁਲ ਜੀ, ਇਹ ਚਲੋ ਪ੍ਰਭੂ ਜੀ ਦੀ ਕਿਰਪਾ ਆ। ਅਸਲ 'ਚ ਇਸ ਮੰਦਿਰ ਵਿੱਚ ਜਿਹੜੇ ਪਹਿਲਾਂ ਸੇਵਾਦਾਰ ਸੀ, ਕੁਛ ਨਹੀਂ ਉਹ ਧਿਆਨ ਦੇ ਰਹੇ ਸੀ, ਪਰ ਪਿੰਡ ਵਾਸੀਆਂ ਨੇ ਇਸ ਮੁੱਦੇ ਨੂੰ ਬਾਅਦ ਚੁੱਕਿਆ ਔਰ ਦੁਬਾਰਾ ਇਸ ਮੰਦਿਰ ਦੇ ਔਰ ਜਿਹੜੇ ਸਾਡੇ ਅ, ਬਿੱਲਾ ਭਾਜੀ ਜਿਹੜੇ ਇੰਗਲੈਂਡ ਬੈਠੇ ਹੋਏ ਨੇ ਤੇ ਉਹਨਾਂ ਦਾ ਪੂਰਾ ਯੋਗਦਾਨ, ਨਾਲ ਪਿੰਡ ਵਾਸੀਆਂ ਦਾ, ਸਰਪੰਚ ਸਾਹਿਬ ਦਾ, ਪੰਡਤ ਜੀ ਜਿਨ੍ਹਾਂ ਨੇ ਪੂਰੇ ਲੋਕਾਂ ਨੂੰ ਇਕੱਠਾ ਨਾਲ ਕਰਕੇ ਔਰ ਸਾਨੂੰ ਵੀ ਇਸ ਚੀਜ਼ ਦੀ ਸੇਵਾ ਦਾ ਮੌਕਾ ਦਿੱਤਾ ਕਿ ਇਸ ਮੰਦਿਰ ਦੇ ਵਿੱਚ ਜੋ ਇੰਨਾ ਪੁਰਾਣਾ ਇਤਿਹਾਸਿਕ ਮੰਦਿਰ ਹੈ ਔਰ ਜਿਹੜਾ ਕਿ ਇੱਦਾਂ ਹੀ ਰੱਖਿਆ ਹੋਇਆ ਸੀ, ਤੇ ਇਹਨੂੰ ਵਧੀਆ ਸਵਾਰਨ ਵਾਸਤੇ, ਇਹਦੀ ਇਮਾਰਤ ਵਧੀਆ ਬਣਾਉਣ ਲਈ ਔਰ ਅਸੀਂ ਸਾਰੇ ਜ਼ੋਰ ਲਾ ਰਹੇ ਹਾਂ ਔਰ ਕੋਸ਼ਿਸ਼ ਆਉਣ ਵਾਲੇ ਟਾਈਮ ਦੇ ਵਿੱਚ ਵਿੱਚ ਇਸ ਮੰਦਿਰ ਦਾ ਤੁਹਾਨੂੰ ਇੱਕ ਬੜਾ ਵਧੀਆ ਸੁੰਦਰ ਨਜ਼ਾਰਾ ਦੇਖਣ ਨੂੰ ਮਿਲੇਗਾ।
Thank you. ਹਾਂਜੀ, ਕੀ ਨਾਮ ਤੁਹਾਡਾ?
ਲਖਵੀਰ ਸਿੰਘ ਜੀ।
ਅੱਜ ਬੜਾ ਮੰਦਿਰ ਠਾਕੁਰ ਦੁਆਰਾ ਵਿਖੇ ਜਨਮ ਅਸ਼ਟਮੀ ਦਾ ਤਿਉਹਾਰ ਮਨਾਇਆ ਜਾ ਰਿਹਾ।
ਹਾਂਜੀ, ਬਿਲਕੁਲ ਜੀ, ਬੜੀ ਧੂਮਧਾਮ ਨਾਲ ਮਨਾਇਆ ਜਾ ਰਿਹਾ ਜੀ।
ਤੁਸੀਂ ਕੀ ਕਹਿਣਾ ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਅਸੀਂ ਕਹਿਣਾ ਚਾਹੁੰਦੇ ਜੀ, ਭਾਈ ਜੀ ਰਮਨ ਸਿੰਘ ਜੀ ਕਪੂਰਥਲੇ ਤੋਂ ਆਏ ਨੇ, ਭਾਜੀ ਬਿੱਲਾ ਜੀ ਦਾ ਸਹਿਯੋਗ ਬਹੁਤ ਚੱਲ ਰਿਹਾ ਵੱਡਾ, ਤੇ ਮੰਦਿਰ ਦਾ ਜਿਹੜਾ ਕੰਮ ਸੀ ਰੁਕੇ ਆ, ਕਿੰਨੇ ਬਹੁਤ ਦੇਰ ਤੋਂ ਰੁਕੇ ਆ ਸੀ, ਉਹਨੂੰ ਐਤਕੀ ਮਾਲਕ ਦੀ ਕਿਰਪਾ ਨਾਲ ਨਵੇਂ ਸਿਰੇ ਤੋਂ ਚਲਾਇਆ ਗਿਆ ਹੈ।
ਅੱਗੇ ਆਉਣ ਵਾਲੀ ਸ਼ਿਵਰਾਤਰੀ ਤੇ ਇਸ ਮੰਦਿਰ ਦੀ ਇਮਾਰਤ ਨੂੰ ਵਧੀਆ ਤਰੀਕੇ ਨਾਲ ਤਿਆਰ ਕਰਾਂਗੇ ਤੇ ਸਾਰੇ ਨਗਰ ਦਾ, ਸ਼ਹਿਰ ਨਿਵਾਸੀਆਂ ਦਾ ਭਾਜੀ ਬਿੱਲੇ ਦਾ ਸੰਯੋਗ ਦੇ ਨਾਲ ਦਿਲੋਂ ਤਹਿ ਧੰਨਵਾਦ ਕਰਦੇ ਹਾਂ।
ਸਰ, ਕੀ ਨਾਂ ਤੁਹਾਡਾ ਜੀ?
ਕ੍ਰਿਸ਼ਨ ਗੋਪਾਲ।
ਠੀਕ ਹੈ ਜੀ। ਕ੍ਰਿਸ਼ਨ ਗੋਪਾਲ ਜੀ, ਅੱਜ ਪਿੰਡ ਫੱਤੂਢੀਂਗਾ ਵਿਖੇ ਮੰਦਿਰ ਠਾਕੁਰ ਦੁਆਰਾ ਚ ਜਨਮ ਅਸ਼ਟਮੀ ਦਾ ਤਿਉਹਾਰ ਮਨਾਇਆ ਜਾ ਰਿਹਾ, ਇਸ ਬਾਰੇ ਕੀ ਕਹਿਣਾ ਚਾਹੁੰਦੇ ਹੋ?
ਹਾਂਜੀ। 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 ਇਸ ਬਾਰੇ ਦਾ ਜੀ ਇਹ ਅੱਜ ਦਾ ਨਹੀਂ ਮਨਾਉਂਦਾ, ਇਹ ਕੋਈ ਤਕਰੀਬਨ ਕੋਈ ਅੱਸੀ ਨੱਬੇ ਸਾਲ ਹੋ ਗਿਆ ਇਹ ਮਨਾਉਂਦਿਆਂ ਇੱਥੇ।
ਠੀਕ ਹੈ।
ਤੇ ਹੁਣ ਗਾਂਹ ਦੀ ਗਾਂਹ ਇਹ ਤਰੱਕੀ ਕਰੂਗਾ। ਹਰ ਸਾਲ ਹਰ ਸਾਲ ਵੱਧ ਤੋਂ ਵੱਧ ਤੁਹਾਡੇ ਸਾਰੇ ਸਹਿਯੋਗ ਨਾਲ, ਪ੍ਰਧਾਨ ਸਾਹਿਬ ਆਏ, ਸਾਰੇ ਸਹਿਯੋਗਾਂ ਨਾਲ, ਸਰਪੰਚ ਸਾਹਿਬ ਖਲੋਤੇ, ਸਾਰੇ ਸਹਿਯੋਗਾਂ ਨਾਲ, ਪ੍ਰ- ਭਾਈ ਬੰਦੇ ਸਹਿਯੋਗਾਂ ਨਾਲ ਇਹ ਚੜ੍ਹਦੀ ਕਲਾ ਰਹੂਗੀ। ਇਹ ਮੰਦਰ ਬਹੁਤ ਤਕੜਾ ਬਣੂਗਾ, ਵੱਡਾ ਬਣੂਗਾ, ਬਹੁਤ
ਦਿਖਾਓ।
ਤੇ ਪਿੰਡ ਪਿੰਡ ਵਾਲਿਆਂ ਦਾ ਕਹਿਣਾ ਕਿ ਪਿੱਛੇ ਕਾਫੀ
ਤਕੜਾ ਬਣੂਗਾ। ਪਿ- ਪਿ- ਪਿੰਡ ਵਾਲੇ ਪਿੰਡ ਵਾਲੇ ਸਾਰੇ ਸਹਿਮਤ ਆ, ਪਿੰਡ ਵਾਲੇ ਸਹਿਯੋਗ ਸਾਨੂੰ ਸਾਡਾ ਪੂਰਾ ਆ ਤੇ ਤੁਹਾਡਾ ਵੀ ਪੂਰਾ ਆ।
ਠੀਕ ਹੈ ਜੀ।
ਆ ਆਇਆ ਸਾਡੇ ਮਾਨਯੋਗ, ਇਹਨਾਂ ਇਹਨਾਂ ਦਾ ਸਹਿਯੋਗ ਹੈਗਾ ਸਾਨੂੰ ਬਹੁਤ, ਇਹਨਾਂ ਦਾ ਧਿਆਨ ਦੇਣਾ, ਮੰਦਰ ਮੰਦਰ ਬਹੁਤ ਆਲੀਸ਼ਾਨ ਬਣੂਗਾ ਤੇ ਬਣਨਾ ਵੀ ਚਾਹੀਦਾ।
ਮੰਦਰ ਮੰਦਰ ਦੀ ਇਮਾਰਤ ਬਾਰੇ ਕੀ ਕਹਿਣਾ ਚਾਹੋਗੇ?
ਉਹ ਜੀ ਆਪਣਾ ਥੋੜਾ ਜਿਹਾ ਚਿੱਤ ਕਰ ਅਸੀਂ ਮੰਦਰ ਜਿਹੜਾ ਸ਼- ਸ਼ੁਰੂ ਕਰ ਦੇਣਾ ਤੇ ਸਾਰੇ ਇਸ ਦੇ ਸਹਿਯੋਗ ਨਾਲ ਮੰਦਰ ਬਹੁਤ, ਅੱਗੇ ਵੀ ਦੱਸਿਆ, ਬਹੁਤ ਤਗੜਾ ਬਣੂਗਾ, ਦੇਖ ਦੇਖਣ ਯੋਗ ਹੋਊਗਾ ਮੰਦਰ।
ਠੀਕ ਹੈ ਜੀ।
ਹਾਂ, ਜਨਮ ਜਨਮ ਅਸ਼ਟਮੀ ਦੇ ਪੂਰੀਆਂ ਤਕਰੀਬਾਂ ਬਣਾਉਣਗੇ।
ਹਾਂਜੀ, ਪ- ਪ- ਆਉਣ ਵੇਲੇ ਜਦੋਂ ਅਸੀਂ ਪੂਰੀਆਂ ਤਿਆਰੀਆਂ ਹੋਣਗੀਆਂ।
ਠੀਕ ਹੈ।
ਹਾਂਜੀ।
ਬੋਲੋ ਕ੍ਰਿਸ਼ਨ ਭਗਵਾਨ ਕੀ, ਰਾਧਾ ਕ੍ਰਿਸ਼ਨ ਕੀ।
ਵਾਨ ਕੀ ਜੈ, ਕੀ ਜੈ।